ਕਿਨ੍ਹਾਂ ਹਾਲਾਤਾਂ ਵਿੱਚ 14 ਜੰਗਾਂ ਲੜੀਆਂ guru gobind singh ji ਨੇ? ਕਿਵੇਂ 14 ਜੰਗਾਂ ਲੜ ਕੇ ਵੀ guru gobind singh ji ਇੱਕ ਵੀ ਜੰਗ ਨਹੀਂ ਹਾਰਦੇ ਹਨ? ਪੂਰਾ ਜਾਣਨ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। Guru gobind singh ji ਦੀ ਉਮਰ 16 ਸਾਲ ਦੀ ਸੀ। ਕਈ ਜੰਗੀ ਹਥਿਆਰ guru gobind singh ji ਨੇ ਤਿਆਰ ਕਰਵਾਏ। ਸਿੱਖ ਫੌਜ ਦੀ ਗਿਣਤੀ ਵਧਣ ਲੱਗੀ। ਇਹ ਵੇਖ ਕੇ ਬਿਲਾਸਪੁਰ ਦਾ ਰਾਜਾ ਭੀਮ ਚੰਦ ਡਰਨ ਲੱਗ ਪਿਆ ਸੀ। ਉਹ ਡਰਦਾ ਸੀ ਕਿ ਉਸਦੇ ਗੁਆਂਢ ਵਿੱਚ ਇੱਕ ਨਵਾਂ ਰਾਜ ਸਥਾਪਿਤ ਨਾ ਹੋ ਜਾਵੇ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਗੁਰੂ ਸਾਹਿਬ ਕੋਲੋਂ ਸਾਲਾਨਾ ਭਰਨ ਦੀ ਮੰਗ ਕੀਤੀ, ਪਰ guru gobind singh ji ਦੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਸਾਰੀ ਜ਼ਮੀਨ ਕਹਿਲੂਰ ਦੇ ਰਾਜੇ ਦੀਪ ਚੰਦ ਕੋਲੋਂ ਖਰੀਦੀ ਸੀ। ਪਰ ਉੱਥੇ ਹੀ ਭੀਮ ਚੰਦ ਗੁਰੂ ਸਾਹਿਬ ਨੂੰ ਮਿਲਣ ਲਈ ਅਨੰਦਪੁਰ ਸਾਹਿਬ ਪਹੁੰਚਿਆ। ਇੱਥੋਂ ਦੀ ਸ਼ਾਨੋ ਸ਼ੌਕਤ ਵੇਖ ਕੇ ਭੀਮ ਚੰਦ ਹੱਕਾ ਬੱਕਾ ਰਹਿ ਜਾਂਦਾ ਏ। Guru gobind singh ji ਨੇ ਤੇ ਉਹਨਾਂ ਦੇ ਸਿੱਖਾਂ ਨੇ ਭੀਮ ਚੰਦ ਦਾ ਬਹੁਤ ਵਧੀਆ ਸਵਾਗਤ ਕੀਤਾ ਸੀ। ਅਨੰਦਪੁਰ ਭੀਮ ਚੰਦ ਵੇਖਦਾ ਹੈ ਕਿ ਸੋਨੇ ਤੇ ਚਾਂਦੀ ਨਾਲ ਬਣਿਆ ਇੱਕ ਵਿਸ਼ਾਲ ਸ਼ਾਮੀਆਨਾ ਉੱਥੇ ਲੱਗਿਆ ਹੋਇਆ ਸੀ। ਕਾਬਲ ਦੇ ਸ਼ਰਧਾਲੂ ਦੁਨੀ ਚੰਦ ਨੇ ਇਹ ਸ਼ਾਮੀਆਨਾ ਗੁਰੂ ਜੀ ਨੂੰ ਤੋਹਫੇ ਵਿੱਚ ਦਿੱਤਾ ਹੋਇਆ ਸੀ। ਫਿਰ ਭੀਮ ਚੰਦ ਦੀ ਨਜ਼ਰ ਸ਼ਾਮ ਦੇ ਰਾਜੇ ਰਤਨ ਚੰਦ ਵੱਲੋਂ ਭੇਟ ਕੀਤੇ ਪ੍ਰਸ਼ਾਦੀ ਹਾਥੀ ਤੇ ਪਈ। ਭੀਮ ਚੰਦ ਇਹ ਸਭ ਗੁਰੂ ਜੀ ਕੋਲ ਵੇਖ ਕੇ ਹੈਰਾਨ ਹੋ ਜਾਂਦਾ ਏ। ਤਾਂ ਭੀਮ ਚੰਦ ਇਹ ਦੋਵੇਂ ਚੀਜ਼ਾਂ ਗੁਰੂ ਸਾਹਿਬ ਕੋਲੋਂ ਖੋਹਣਾ ਚਾਹੁੰਦਾ ਸੀ। ਭੀਮ ਚੰਦ ਨੇ ਬਹੁਤ ਉਪਾਅ ਕੀਤੇ, ਬਹੁਤ ਚਾਲਾਂ ਖੇਡੀਆਂ, ਪਰ ਗੁਰੂ ਸਾਹਿਬ ਤਾਂ ਪਹਿਲਾਂ ਹੀ ਭੀਮ ਚੰਦ ਦੀ ਚਾਲ ਜਾਣਦੇ ਸਨ। ਜਦ ਸਭ ਕੁਝ ਕਰਕੇ ਭੀਮ ਚੰਦ ਕੋਲ ਕੁਝ ਨਾ ਆਇਆ ਤਾਂ ਭੀਮ ਚੰਦ ਨੇ ਗੁੱਸੇ ਵਿੱਚ ਅਨੰਦਪੁਰ ਸਾਹਿਬ ਉੱਤੇ ਹਮਲਾ ਕਰ ਦਿੱਤਾ। ਇਸ ਜੰਗ ਵਿੱਚ ਹਲਵਾਈ ਤੋਂ ਲੈ ਕੇ ਖੇਤੀਬਾੜੀ ਦੇ ਖਿੱਤੇ ਵਿੱਚ ਕੰਮ ਕਰਨ ਵਾਲੇ ਸਿੱਖ ਮੌਜੂਦ ਸਨ। ਇਸ ਵਿੱਚ ਸਿੱਖ ਭੀਮ ਚੰਦ ਦੀ ਫੌਜ ਉੱਤੇ ਭਾਰੀ ਪੈ ਜਾਂਦੇ ਨੇ ਤੇ ਭੀਮ ਚੰਦ ਡਰਦਾ ਹੋਇਆ ਜੰਗ ਦਾ ਮੈਦਾਨ ਛੱਡ ਭੱਜ ਗਿਆ। ਪਰ ਫਿਰ ਵੀ ਗੁਰੂ ਜੀ ਇਸ ਤਰ੍ਹਾਂ ਦੀ ਜੰਗ ਦੇ ਹੱਕ ਵਿੱਚ ਨਹੀਂ ਸੀ। ਇਸ ਲਈ 1685 ਈਸਵੀ ਵਿੱਚ ਗੁਰੂ ਜੀ ਨੇ ਸਿਰਮੌਰ ਦੇ ਰਾਜੇ ਦੇ ਸੱਦੇ ਉੱਤੇ ਪਾਉਂਟਾ ਸਾਹਿਬ ਜਾਣ ਦਾ ਫੈਸਲਾ ਲੈ ਲਿਆ। ਇੱਥੇ ਪਹੁੰਚ ਕੇ ਉਹਨਾਂ ਨੇ ਜਾਪ ਸਾਹਿਬ ਬਾਣੀ ਦੀ ਰਚਨਾ ਕੀਤੀ। ਪਾਉਂਟਾ ਸਾਹਿਬ ਵਿੱਚ ਕਾਵਿ ਦਰਬਾਰ ਵਿੱਚ ਮੌਜੂਦ 52 ਕਵੀਆਂ ਨੂੰ ਬੜਾ ਉਤਸ਼ਾਹਿਤ ਕੀਤਾ। ਇਸ ਦੌਰਾਨ ਸਿਧੋਰਾ ਦਾ ਪੀਰ ਬੁੱਧੂ ਸ਼ਾਹ ਗੁਰੂ ਜੀ ਕੋਲ ਅਰਜ਼ ਲੈ ਕੇ ਪਹੁੰਚੇ ਤਾਂ ਉਹਨਾਂ ਦੇ ਕਹਿਣ ਤੇ ਮੁਗਲ ਫੌਜ ਵਿੱਚੋਂ ਕੱਢੇ 500 ਸਿਪਾਹੀਆਂ ਨੂੰ ਨੌਕਰੀ ਲਈ ਚੁਣਿਆ। ਪਰ ਪਹਾੜੀ ਰਾਜਿਆਂ ਨੂੰ ਇਹ ਸਭ ਮਨਜ਼ੂਰ ਨਹੀਂ ਸੀ, ਤਾਂ ਉਹਨਾਂ ਨੇ guru gobind singh ji ਨਾਲ ਲੜਨ ਦਾ ਫੈਸਲਾ ਲੈ ਲਿਆ। ਜਦ ਇੱਕ ਦਿਨ ਭੀਮ ਚੰਦ ਆਪਣੇ ਪੁੱਤਰ ਦੀ ਬਰਾਤ ਲੈ ਕੇ ਗੜਵਾਲ ਜਾ ਰਿਹਾ ਸੀ। ਗੜਵਾਲ ਜਾਣ ਦਾ ਛੋਟਾ ਰਸਤਾ ਪਾਉਂਟਾ ਸਾਹਿਬ ਵਿੱਚੋਂ ਨਿਕਲਣ ਕਾਰਨ ਭੀਮ ਚੰਦ ਤੇ ਪਹਾੜੀ ਰਾਜੇ ਪਾਉਂਟਾ ਸਾਹਿਬ ਪਹੁੰਚੇ ਤੇ guru gobind singh ji ਕੋਲੋਂ ਬਰਾਤ ਪਾਉਂਟਾ ਸਾਹਿਬ ਵਿੱਚੋਂ ਲੰਘਾਉਣ ਬਾਰੇ ਪੁੱਛਿਆ। ਪਰ ਗੁਰੂ ਜੀ ਤਾਂ ਭੀਮ ਚੰਦ ਦੇ ਕਿਰਦਾਰ ਤੋਂ ਚੰਗੀ ਤਰ੍ਹਾਂ ਵਾਕਿਫ ਸਨ। ਪਰ ਫਿਰ ਵੀ ਗੁਰੂ ਜੀ ਨੇ ਭੀਮ ਚੰਦ ਦੇ ਪੁੱਤਰ ਤੇ ਇੱਕ ਛੋਟੇ ਕਾਫਲੇ ਨੂੰ ਪਾਉਂਟਾ ਸਾਹਿਬ ਵਿੱਚੋਂ ਨਿਕਲਣ ਦੀ ਇਜਾਜ਼ਤ ਦੇ ਦਿੱਤੀ ਤੇ ਬਾਕੀ ਬਰਾਤੀ ਇੱਕ ਵੱਡਾ ਰਸਤਾ ਤੈਅ ਕਰਕੇ ਗੜਵਾਲ ਪਹੁੰਚੇ। ਗੜਵਾਲ ਵਿੱਚ ਪਹਾੜੀ ਰਾਜੇ ਗੁੱਸੇ ਵਿੱਚ ਗੁਰੂ ਸਾਹਿਬ ਨਾਲ ਜੰਗ ਕਰਨ ਦਾ ਫੈਸਲਾ ਕਰਦੇ ਹਨ।
ਤਾਂ ਇਹ ਜੰਗ ਫਿਰ ਜਮੁਨਾ ਦੇ ਕੰਢੇ ਤੇ ਭੰਗਾਣੀ ਦੇ ਮੈਦਾਨ ਵਿੱਚ ਹੋਈ। ਜੰਗ ਦੀ ਸ਼ੁਰੂਆਤ ਵਿੱਚ ਹੀ ਸਢੌਰੇ ਤੋਂ ਆਏ 500 ਸਿਪਾਹੀ ਗੁਰੂ ਸਾਹਿਬ ਨਾਲ ਧੋਖਾ ਕਰ ਜਾਂਦੇ ਹਨ, ਪਰ ਫਿਰ ਵੀ ਇਸ ਜੰਗ ਵਿੱਚ 1.25 ਲੱਖ ਨਾਲ ਇੱਕ ਲੜਾਵਾਂ ਵਾਲੀ ਗੱਲ ਸੀ। ਸਿੱਖਾਂ ਨੇ ਘੱਟ ਗਿਣਤੀ ਵਿੱਚ ਹੋਣ ਦੇ ਬਾਵਜੂਦ ਵੀ ਦੁਸ਼ਮਣ ਨੂੰ ਹਾਵੀ ਨਹੀਂ ਹੋਣ ਦਿੱਤਾ। ਇਹਨਾਂ ਸਿੰਘਾਂ ਨੇ 14 ਰਾਜਾ ਦੀ ਭਾਰੀ ਫੌਜ ਨੂੰ ਟੱਕਰ ਦਿੱਤੀ, ਪਰ ਫਿਰ ਵੀ guru gobind singh ji ਨੇ ਉਹਨਾਂ ਰਾਜਿਆਂ ਵਿੱਚੋਂ ਕਿਸੇ ਇੱਕ ਦੀ ਵੀ ਜ਼ਮੀਨ ਤੇ ਪੂਰਾ ਕਬਜ਼ਾ ਨਹੀਂ ਸੀ ਕੀਤਾ। ਤਾਂ ਹੀ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਦਾ ਵਿਰੋਧ ਕਰਨਾ ਬੰਦ ਕਰ ਦਿੱਤਾ। Guru gobind singh ji ਫਿਰ ਵਾਪਸ ਅਨੰਦਪੁਰ ਸਾਹਿਬ ਆਏ ਤੇ ਇੱਥੇ ਉਹਨਾਂ ਨੇ ਕਈ ਕਿਲਿਆਂ ਦਾ ਨਿਰਮਾਣ ਕੀਤਾ। ਪਹਾੜੀ ਰਾਜਿਆਂ ਦਾ ਗੁਰੂ ਸਾਹਿਬ ਨਾਲ ਵਿਵਹਾਰ ਚੰਗਾ ਹੋਣ ਕਾਰਨ ਉਹਨਾਂ ਨੇ ਮੁਗਲ ਹਕੂਮਤ ਨੂੰ ਸਾਲਾਨਾ ਭਰਨਾ ਬੰਦ ਕਰ ਦਿੱਤਾ, ਜਿਸ ਕਾਰਨ ਜੰਮੂ ਦਾ ਸੂਬੇਦਾਰ ਗੁੱਸੇ ਵਿੱਚ ਆ ਗਿਆ ਤੇ ਉਸਨੇ ਅਲੀਫ ਖਾਨ ਨੂੰ ਫੌਜ ਦੇ ਕੇ ਪਹਾੜੀ ਰਾਜੇ ਉੱਤੇ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਮੁਗਲ ਤੇ ਪਹਾੜੀ ਰਾਜਿਆਂ ਵਿੱਚ ਜੰਗ ਹੋਈ। ਇਸ ਵਿੱਚ ਹੀ ਰਾਜਾ ਕਿਰਪਾਲ ਚੰਦ ਪਹਾੜੀਆਂ ਦਾ ਸਾਥ ਛੱਡ ਅਲੀਫ ਖਾਨ ਨਾਲ ਰਲ ਗਿਆ। ਨਾਲ ਹੀ guru gobind singh ji ਨੇ ਸਿੱਖਾਂ ਦੇ ਜੱਥਾ ਤਿਆਰ ਕਰਕੇ ਪਹਾੜੀ ਰਾਜਿਆਂ ਦੀ ਮਦਦ ਲਈ ਭੇਜਿਆ। ਇਸ ਜੰਗ ਵਿੱਚ ਆਖਰ ਨੂੰ ਮੁਗਲਾਂ ਦੀ ਹਾਰ ਹੋ ਗਈ। ਇਸ ਤੋਂ ਬਾਅਦ ਭੀਮ ਚੰਦ ਅਲੀਫ ਖਾਨ ਨਾਲ ਸਮਝੌਤਾ ਵੀ ਕਰ ਆਇਆ, ਤਾਂ ਗੁਰੂ ਜੀ ਨੂੰ ਇਹ ਗੱਲ ਬਹੁਤ ਬੁਰੀ ਲੱਗੀ। ਉਧਰ ਹੀ ਔਰੰਗਜ਼ੇਬ ਨੂੰ ਵੀ ਗੁਰੂ ਜੀ ਦੀ ਵੱਧਦੀ ਹੋਈ ਤਾਕਤ ਦਾ ਅੰਦਾਜ਼ਾ ਹੋਣ ਲੱਗਾ ਤੇ ਮੁਗਲਾਂ ਨੇ ਪੰਜਾਬ ਦੇ ਫੌਜਦਾਰ ਦਿਲਾਵਰ ਖਾਨ ਨੂੰ ਹੁਕਮ ਭੇਜਿਆ ਤੇ ਦਿਲਾਵਰ ਖਾਨ ਨੇ ਆਪਣੇ ਪੁੱਤਰ ਰੁਸਤਮ ਖਾਨ ਨੂੰ ਫੌਜ ਦੇ ਕੇ ਸਿੱਖਾਂ ਉੱਤੇ ਹਮਲਾ ਕਰਨ ਦਾ ਹੁਕਮ ਦਿੱਤਾ। ਇਸ ਸਮੇਂ ਉੱਥੇ ਬਹੁਤ ਤੇਜ਼ ਠੰਡ ਦਾ ਮੌਸਮ ਸੀ। ਇਸ ਕੜਾਕੇ ਦੀ ਠੰਡ ਵਿੱਚ ਫੌਜ ਸਤਲੁਜ ਦਰਿਆ ਨੂੰ ਪਾਰ ਕਰਦੀ ਹੈ। ਨਾਲ ਹੀ ਸਿੱਖਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਆਪਣੇ ਹਥਿਆਰ ਧਾਰਨ ਕਰ ਲਏ। ਰੁਸਤਮ ਖਾਨ ਦੀ ਫੌਜ ਨੇ ਅਚਾਨਕ ਹੀ ਹਮਲਾ ਕਰਨ ਦੀ ਤਰਕੀਬ ਸੋਚੀ, ਪਰ ਉਧਰ ਹੀ ਸਿੱਖ ਪਹਿਲਾਂ ਤੋਂ ਹੀ ਤਿਆਰ ਸਨ। ਸਿੱਖਾਂ ਨੇ ਅਜੇ ਕੁਝ ਕੁ ਹੀ ਬੰਬ ਸੁੱਟੇ ਸਨ ਕਿ ਰੁਸਤਮ ਖਾਨ ਆਪਣੀ ਫੌਜ ਲੈ ਕੇ ਭੱਜ ਗਿਆ। ਅਨੰਦਪੁਰ ਸਾਹਿਬ ਦੀ ਇਸ ਲੜਾਈ ਵਿੱਚ ਸਿੱਖਾਂ ਦੀ ਬਿਨਾਂ ਲੜੇ ਹੀ ਜਿੱਤ ਹੋ ਗਈ। ਇਸ ਲੜਾਈ ਤੋਂ ਬਾਅਦ ਦਿਲਾਵਰ ਖਾਨ ਇੱਕ ਵਾਰ ਫੇਰ ਆਪਣੇ ਖਾਸ ਸਿਪਾਹੀ ਹੁਸੈਨ ਖਾਨ ਨੂੰ ਸਿੱਖਾਂ ਨਾਲ ਯੁੱਧ ਕਰਨ ਲਈ ਭੇਜਦਾ ਹੈ। ਹੁਸੈਨ ਖਾਨ ਰਸਤੇ ਵਿੱਚ ਆਉਂਦਾ ਹੋਇਆ ਗੁਲੇਰ ਦੇ ਰਾਜੇ ਕੋਲੋਂ ਸਾਲਾਨਾ ਲੈਣ ਲਈ ਰੁਕਿਆ ਹੋਇਆ ਸੀ। ਗੁਲੇਰ ਦੇ ਰਾਜੇ ਨੇ ਵੀ ਚੁੱਪਚਾਪ guru gobind singh ji ਨੂੰ ਸੁਨੇਹਾ ਭੇਜ ਦਿੱਤਾ ਤੇ ਉਹਨੇ ਉਹਨਾਂ ਤੱਕ ਹੁਸੈਨ ਖਾਨ ਨੂੰ ਉਲਝਾਈ ਰੱਖਿਆ। ਜਦ ਹੀ ਸਿੱਖਾਂ ਦਾ ਜੱਥਾ ਗੁਲੇਰ ਦੇ ਰਾਜੇ ਦੀ ਮਦਦ ਕਰਨ ਲਈ ਪਹੁੰਚਿਆ ਤਾਂ ਪਠਾਨਕੋਟ ਦੇ ਨਾਲ ਲੱਗਦੇ ਹੋਏ ਗੁਲੇਰ ਦੇ ਮੈਦਾਨ ਵਿੱਚ ਜੰਗ ਸ਼ੁਰੂ ਹੋ ਗਈ ਤੇ ਜੰਗ ਵਿੱਚ ਹੁਸੈਨ ਖਾਨ ਮਾਰਿਆ ਗਿਆ। ਇਸੇ ਹੀ ਤਰ੍ਹਾਂ ਮੁਗਲਾਂ ਨੇ ਕਈ ਕੋਸ਼ਿਸ਼ਾਂ ਕੀਤੀਆਂ, ਪਰ ਸਿੱਖਾਂ ਦਾ ਵਾਲ ਵੀ ਵਿੰਗਾ ਨਾ ਹੋਇਆ। ਫੇਰ ਆਉਂਦਾ ਹੈ ਸਾਲ 1699 ਦਾ ਵਿਸਾਖੀ ਵਾਲੇ ਦਿਨ guru gobind singh ji ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਦੂਰੋਂ ਦੂਰੋਂ ਆਈ ਹੋਈ ਸੰਗਤ ਵਿੱਚੋਂ ਉਹਨਾਂ ਨੇ ਪੰਜ ਪਿਆਰੇ ਸਜਾਏ। ਆਉਣ ਵਾਲੀਆਂ ਕਈ ਜੰਗਾਂ ਵਿੱਚ ਇਹੀ ਪੰਜ ਪਿਆਰੇ ਗੁਰੂ ਸਾਹਿਬ ਦੀ ਫੌਜ ਦੇ ਮੁੱਖ ਜਰਨੈਲ ਰਹੇ। ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਪਹਾੜੀ ਰਾਜਿਆਂ ਦੇ ਕੰਨਾਂ ਵਿੱਚ ਖਤਰੇ ਦੀ ਘੰਟੀ ਵੱਜਣ ਲੱਗੀ। ਉਹਨਾਂ ਨੇ ਮੁਗਲਾਂ ਨੂੰ ਚਿੱਠੀ ਲਿਖੀ ਕਿ ਜਿਸ ਵਿੱਚ ਪਹਾੜੀ ਰਾਜਿਆਂ ਨੇ ਖਾਲਸੇ ਦੇ ਸਿਧਾਂਤ, ਹਿੰਦੂ ਤੇ ਇਸਲਾਮ ਧਰਮ ਲਈ ਖਤਰੇ ਦਾ ਸੰਕੇਤ ਦੱਸਿਆ। ਚਿੱਠੀ ਪੜ੍ਹਦਿਆਂ ਹੀ ਔਰੰਗਜ਼ੇਬ ਨੇ ਅਧੀਨ ਬੇਗ ਤੇ ਪੈਂਦੇ ਖਾਨ ਨੂੰ 5-5 ਹਜ਼ਾਰ ਫੌਜ ਦੇ ਕੇ ਭੇਜਿਆ। ਰੋਪੜ ਵਿੱਚ ਇਹ ਦੋਵੇਂ ਫੌਜਾਂ ਪਹਾੜੀ ਰਾਜਿਆਂ ਨਾਲ ਮਿਲੀਆਂ ਤੇ ਇਹਨਾਂ ਨੇ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕਰ ਦਿੱਤੀ। ਅਨੰਦਪੁਰ ਸਾਹਿਬ ਦੀ ਇਸ ਜੰਗ ਵਿੱਚ 14 ਸਾਲ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਹਿੱਸਾ ਲੈਂਦੇ ਹਨ। ਗੁਰੂ ਸਾਹਿਬ ਵੱਲੋਂ ਸਜਾਏ ਗਏ ਪੰਜ ਪਿਆਰੇ ਵੀ ਇਸ ਫੌਜ ਦੇ ਮੁੱਖ ਜਰਨੈਲ ਸਨ।
ਫਿਰ guru gobind singh ji ਦਾ ਪੈਂਦੇ ਖਾਨ ਨਾਲ ਆਮੋ ਸਾਹਮਣਾ ਹੋਇਆ, ਜਿਸ ਵਿੱਚ guru gobind singh ji ਦੇ ਇੱਕੋ ਹੀ ਤੀਰ ਨੇ ਪੈਂਦੇ ਖਾਨ ਨੂੰ ਵਿੰਨ ਕੇ ਰੱਖ ਦਿੱਤਾ। ਜਦ ਹੀ ਤੀਰ ਵੱਜਿਆ ਤਾਂ ਸਾਰੇ ਹੀ ਪਹਾੜੀ ਰਾਜੇ ਮੈਦਾਨ ਛੱਡ ਭੱਜ ਗਏ। ਇਸ ਹਾਰ ਤੋਂ ਬਾਅਦ ਰਾਜੇ ਅਜਮੇਰ ਚੰਦ ਨੇ ਇੱਕ ਵਾਰ ਫਿਰ ਸਾਰੇ ਪਹਾੜੀ ਰਾਜਿਆਂ ਨੂੰ ਇਕੱਠਾ ਕੀਤਾ। 1701 ਨੂੰ ਅਨੰਦਪੁਰ ਸਾਹਿਬ ਸਾਰੇ ਹੀ ਪਹਾੜੀ ਰਾਜਿਆਂ ਵੱਲੋਂ ਘੇਰ ਲਿਆ ਗਿਆ। ਭਾਈ ਬਚਿੱਤਰ ਸਿੰਘ ਨੇ ਇਸੇ ਹੀ ਜੰਗ ਵਿੱਚ ਮਸਤ ਹਾਥੀ ਨੂੰ ਨਾਗਣੀ ਮਾਰ ਕੇ ਮਾਰਿਆ ਸੀ। ਇਸੇ ਹੀ ਜੰਗ ਵਿੱਚ ਪਹਾੜੀ ਰਾਜੇ ਕੇਸਰੀ ਚੰਦ ਨੇ guru gobind singh ji ਦਾ ਸਿਰ ਵੱਢ ਕੇ ਲਿਆਉਣ ਵਾਲੀ ਗੱਲ ਕੀਤੀ ਸੀ, ਤਾਂ ਗੁਰੂ ਜੀ ਦੇ ਮੁੱਖ ਸਿਪਾਹੀ ਭਾਈ ਉਦੇ ਸਿੰਘ ਨੇ guru gobind singh ji ਦਾ ਥਾਪੜਾ ਲਿਆ ਤੇ ਜੰਗ ਦੇ ਮੈਦਾਨ ਵਿੱਚ ਉਤਰ ਗਏ। ਭਾਈ ਉਦੇ ਸਿੰਘ ਕਹਿੰਦੇ ਕਿ ਕੇਸਰੀ ਚੰਦ, ਤੂੰ ਮੇਰੇ ਪਾਤਸ਼ਾਹ ਦੇ ਸਿਰ ਵੱਢਣ ਦੀ ਗੱਲ ਕਰਦਾ ਏਂ, ਪਹਿਲਾਂ ਤੂੰ ਮੇਰਾ ਸਿਰ ਵੱਢ ਕੇ ਦਿਖਾ। ਇਸ ਲਲਕਾਰ ਨੂੰ ਸੁਣਦੇ ਹੋਏ ਕੇਸਰੀ ਚੰਦ ਦੇ ਕਦਮ ਪਿੱਛੇ ਹੋ ਗਏ, ਪਰ ਉਦੇ ਸਿੰਘ ਤਾਂ ਪਾਤਸ਼ਾਹ ਦਾ ਥਾਪੜਾ ਲੈ ਕੇ ਆਇਆ ਹੋਇਆ ਸੀ। ਉਸਨੇ ਤਲਵਾਰ ਦਾ ਐਸਾ ਵਾਰ ਕੀਤਾ ਕਿ ਕੇਸਰੀ ਚੰਦ ਦਾ ਸਿਰ ਬਾਜ਼ੀਆਂ ਪਾਉਣ ਲੱਗਾ। ਭਾਈ ਹਿੰਮਤ ਸਿੰਘ ਨੇ ਕਾਂਗੜੇ ਦੇ ਰਾਜੇ ਨੂੰ ਵੀ ਪਾਰ ਬੁਲਾ ਦਿੱਤਾ। ਭਾਈ ਸਾਹਿਬ ਸਿੰਘ ਨੇ ਗੁੱਜਰਾਂ ਦੇ ਜਰਨੈਲ ਨੂੰ ਵੀ ਪਾਰ ਬੁਲਾ ਦਿੱਤਾ। ਕਈ ਸਿਪਾਹੀ ਸਿੱਖਾਂ ਦੇ ਮਾਰੇ ਗਏ, ਪਰ ਪਹਾੜੀ ਰਾਜਿਆਂ ਦੇ ਕਈ ਮੁੱਖ ਜਰਨੈਲ, ਕਈ ਰਾਜੇ ਮਾਰੇ ਗਏ ਇਸ ਜੰਗ ਵਿੱਚ। ਪਰ ਪਹਾੜੀ ਰਾਜੇ ਫਿਰ ਵੀ ਅਨੰਦਪੁਰ ਸਾਹਿਬ ਨੂੰ ਅਗਲੇ 35 ਦਿਨ ਤੱਕ ਘੇਰਾ ਪਾ ਕੇ ਬੈਠੇ ਰਹੇ। ਇਸ ਲੜਾਈ ਨੂੰ ਰੋਕਣ ਲਈ ਸਿੰਘਾਂ ਦੀ ਸਲਾਹ ਤੇ ਗੁਰੂ ਜੀ ਅਨੰਦਪੁਰ ਸਾਹਿਬ ਨੂੰ ਛੱਡ ਦਿੰਦੇ ਹਨ। ਅਗਲੇ ਭਾਗ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।